ਅਸੀਂ ਜੀ ਆਖਿਆ ਸੀਗਾ ਜਦੋਂ ਵੋਟਾਂ ਦਾ ਕਹਿਣ ਆਏ ਆ, ਅਸੀਂ ਕਿ ਨਾ ਸਾਡੇ ਲੈਟਰੀਨ ਆ, ਨਾ ਸਾਡੇ ਬਾਥਰੂਮ ਆ, ਵੀ ਸਾਡਾ ਕਮਰਾ ਵੀ ਉੱਤੇ ਡਿੱਗਦਾ, ਵੀ ਸਾਡੀ ਕੋਈ ਮਦਦ ਕਰੋ, ਵੀ ਅਸੀਂ ਕਮਰਾ ਪਾਉਣਾ, ਸਾਨੂੰ ਸਰਕਾਰ ਵੀ ਦਵਾ ਦੇ। ਹੁਣ ਵੀ ਅਸੀਂ ਤਾਂ ਦੋ ਤਿੰਨ ਵਾਰੀ ਕਿਹਾ ਸਾਡਾ ਕਮਰਾ ਵੀ ਡਿੱਗਣ ਵਾਲਾ ਏ ਉੱਤੇ, ਆਹ ਛੱਤਾਂ ਤੇ, ਵੀ ਸਾਨੂੰ ਕੋਈ, ਅਸੀਂ ਆਪਦਾ ਕਮਰਾ ਪਾਉਣਾ ਏ, ਸਾਡੀ ਕੋਈ ਮਦਦ ਕਰ ਦਿਓ। ਹਾਂਜੀ, ਤੇ ਕਹਿ ਦਿੰਦੇ ਕਰ ਦਿਆਂਗੇ, ਕਰ ਦਿਆਂਗੇ, ਮੁੜ ਕੇ ਕੁਛ ਨਹੀਂ। ਹਾਂਜੀ।
ਪੰਚਾਇਤ ਨੂੰ ਨਹੀਂ ਤੁਸੀਂ ਕਿਹਾ ਵੀ ਸਾਡੇ ਫਾਰਮ ਭਰ ਦਿਓ?
ਕਿਹਾ ਸੀਗਾ ਜੀ, ਕਿਸੇ ਨੇ ਨਹੀਂ ਸੁਣੀ।
ਦੋ ਤਿੰਨ ਵਾਰੀ ਅਸੀਂ ਕਿਹਾ ਜੀ, ਸਾਨੂੰ ਕਹਿੰਦੇ ਅਸੀਂ ਫੋਟੋ ਲਾਹ ਕੇ ਲੈ ਜਾਵਾਂਗੇ, ਆਵਾਂਗੇ, ਲਿਖਣ ਆਵਾਂਗੇ। ਨਰੇਗਾ ਵਾਲਿਆਂ ਨੂੰ ਵੀ ਕਿਹਾ ਸੀ, ਉਹ ਵੀ ਕਹਿੰਦੇ ਅਸੀਂ ਲਿਖ ਕੇ ਲੈ ਕੇ ਜਾਵਾਂਗੇ ਘਰੇ, ਫੋਟੋ ਲਾਹ ਕੇ ਲਿਜਾਵਾਂਗੇ।
ਕੋਈ ਤੁਹਾਡੇ ਏਰੀਏ ਦਾ ਐਮਐਲਏ ਜਾਂ ਉਹਨਾਂ ਤੀਕ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਦੇ? ਵੋਟਾਂ ਲੈਣ ਤਾਂ ਆਏ ਹੋਣੇ ਆ।
ਹਾਂਜੀ, ਵੋਟਾਂ ਲੈਣ ਆਉਂਦੇ ਸੀ, ਅਸੀਂ ਪਿੰਡ ਦਿਆਂ ਨੂੰ ਹੀ ਦਿੰਦੇ ਆ ਵੋਟਾਂ ਤੇ ਉਹਨਾਂ ਤੀਕਰ ਤਾਂ ਅਸੀਂ ਨਹੀਂ ਗਏ ਜੀ।
ਤੁਹਾਨੂੰ ਪਤਾ ਕਿ ਬਾਰਿਸ਼ ਦਾ ਮੌਸਮ ਆ ਤੇ ਇਸ ਬਾਰਿਸ਼ ਦੇ ਮੌਸਮ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਅੱਧੇ ਪੰਜਾਬ ਦੇ ਵਿੱਚ ਆ ਜਿਹੜਾ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਆ ਤੇ ਬਹੁਤ ਸਾਰੀਆਂ ਫਸਲਾਂ, ਹਜ਼ਾਰਾਂ ਏਕੜ ਫਸਲ ਆ ਜਿਹੜੀ ਉਹ ਪਾਣੀ ਦੀ ਭੇਟ ਆ ਜਿਹੜੀ ਉਹ ਚੜ੍ਹ ਚੁੱਕੀ ਹੈਗੀ ਆ ਤੇ ਕਈ ਪਿੰਡ ਆ ਜਿਹੜੇ ਉਹ ਡੁੱਬ ਚੁੱਕੇ ਆ। ਪਰ ਫੇਰ ਵੀ ਆ ਜਿਹੜਾ ਕਈ ਏਰੀਏ ਇਹੋ ਜਿਹੇ ਆ ਜਿਹੜੇ ਪਾਸੇ ਹਾਲ ਤੀਕ ਭਾਵੇਂ ਉਹ ਹੜ੍ਹਾਂ ਵਾਲੀ ਸਥਿਤੀ ਤਾਂ ਨਹੀਂ ਗੀ, ਪਰ ਮੀਂਹ ਦੀ ਮਾਰ ਆ ਜਿਹੜੀ ਉਹ ਅਕਸਰ ਉਹਨਾਂ ਲੋਕਾਂ ਨੂੰ ਵੀ ਝੱਲਣੀ ਪੈ ਰਹੀ ਹੈਗੀ ਆ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਕਿਤੇ ਨਾ ਕਿਤੇ ਗਰੀਬੀ ਰੇਖਾ ਤੋਂ ਵੀ ਹੇਠਾਂ ਦਾ ਜਿਹੜਾ ਜੀਵਨ ਬਤੀਤ ਕਰ ਰਹੇ ਹੈਗੇ ਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਮੀਂਹ ਦੇ ਮੌਸਮ ਦੇ ਦੌਰਾਨ ਆ ਜਿਹੜਾ ਹਰੇਕ ਬੰਦੇ ਦੀ ਆਪਦੀ ਇੱਕ ਮੈਂਟੈਲਿਟੀ ਹੈ, ਇੱਕ ਸਥਿਤੀ ਆ, ਜਿੱਥੇ ਇੱਕ ਪਾਸੇ ਇਹ ਮੀਂਹ ਦਾ ਮੌਸਮ ਕੁਝ ਲੋਕਾਂ ਦੇ ਲਈ ਬ੍ਰੈਡ ਪਕੌੜੇ ਖਾਣ ਵਾਲਾ ਮੌਸਮ ਬਣਿਆ ਹੋਇਆ, ਉੱਥੇ ਕੁਝ ਲੋਕਾਂ ਦੇ ਲਈ ਇਹ ਮੀਂਹ ਦਾ ਮੌਸਮ ਆ ਜਿਹੜਾ ਉਹ ਆਫਤ ਵੀ ਬਣਿਆ ਹੋਇਆ। ਅੱਜ ਇਸ ਟਾਈਮ ਅਸੀਂ ਪਿੰਡ ਬਘੇਲੇ ਵਾਲਾ ਖੜੇ ਹੋਏ ਆ, ਜੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੇ ਇੱਕ ਪਰਿਵਾਰ ਦੀ ਕਹਾਣੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ। ਸਾਡੇ ਨਾਲ ਇਸ ਪਰਿਵਾਰ ਤੋਂ ਮਾਤਾ ਜੀ ਮੌਜੂਦ ਨੇ ਤੇ ਅੰਕਲ ਜੀ ਵੀ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਗੱਲਬਾਤ ਹੈਗੀ ਆ ਤੇ ਕਿਉਂ ਇਹਨਾਂ ਨੇ ਜਿਹੜਾ ਸਾਡੇ ਤੀਕ ਪਹੁੰਚ ਕੀਤੀ ਹੈਗੀ ਆ, ਤੁਹਾਡੇ ਤੀਕ ਇਹ ਕੀ ਗੱਲ ਪਹੁੰਚਾਉਣੀ ਚਾਹੁੰਦੇ ਹੈਗੇ ਆ। ਆਪਾਂ ਬੀਬੀ ਨਾਲ ਗੱਲਬਾਤ ਕਰਾਂਗੇ। ਬੀਬੀ ਸਤਿ ਸ਼੍ਰੀ ਅਕਾਲ, ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਜਸਵੀਰ ਕੌਰ ਹੈ ਜੀ।
ਜੀ। ਅੱਛਾ ਬੀਬੀ, ਇਹ ਦੱਸਿਓ ਕਿ ਕੀ ਕਾਰਨ ਹੈਗਾ ਕਿ ਤੁਹਾਨੂੰ ਆ ਜਿਹੜਾ ਇਹ ਮਾਈਕ ਦੇ ਥਰੂ ਵੀਡੀਓ ਬਣਵਾਉਣੀ ਪਈ ਜਾਂ ਮੀਡੀਆ ਤੀਕ ਪਹੁੰਚ ਕਰਨੀ ਪਈ?
ਇਹ ਜੀ ਸਾਥੋਂ ਹੁਣ ਅਸੀਂ ਦੋਨੇ ਜਣੇ ਕੰਮ ਕਾਰ ਤੋਂ ਹਰ ਗਏ, ਦੋਨੇ ਜਣੇ ਤੋਂ ਕੰਮ ਨਹੀਂ ਹੁੰਦਾ। ਤੇ ਇੱਕ ਜੀ ਸਾਡੇ ਪਹਿਲਾਂ ਸੀ ਕਰਜ਼ਾਈ ਸੀ, ਦਵਾਈ ਸੀਗੀ, ਮੈਂ ਬਿਮਾਰ ਰਹਿੰਦੀ ਸੀਗੀ। ਤੇ ਹੁਣ ਜੀ ਸਾਥੋਂ ਕਮਰਾ ਨਹੀਂ ਪਿਆ ਜੀ। ਅਸੀਂ ਇਹਦੇ ਵਿੱਚ 2 ਸਾਲ 3 ਸਾਲ ਹੋ ਗਏ ਕੱਟੀ ਜਾਂਦਿਆਂ ਨੂੰ ਇਹਦੇ 'ਚ।
ਹਾਂਜੀ, ਤੇ ਪਹਿਲਾਂ ਪਾਏ ਸੀ ਮੁੰਡਿਆਂ ਦੇ ਪਾਏ ਤਿੰਨ ਕਮਰੇ, ਤਿੰਨੇ ਅੱਡੋ ਅੱਡ ਆ ਆਪਦੇ।
ਅੱਛਾ।
ਹਾਂਜੀ।
ਅੱਛਾ, ਪਹਿਲਾਂ ਜਿੰਨੀ ਪੂੰਜੀ ਸੀਗੀ ਤੁਸੀਂ ਸਾਰੀ ਦੀ ਸਾਰੀ ਆਪਦੇ ਤਿੰਨਾਂ ਮੁੰਡਿਆਂ ਨੂੰ?
ਹਾਂਜੀ ਹਾਂਜੀ ਹਾਂਜੀ, ਅਸੀਂ ਥਾਂ ਵੀ ਆਪਦੀ ਜਗ੍ਹਾ ਲੈ ਕੇ ਤੇ ਆਹ ਕਮਰੇ ਪਾ ਕੇ ਦਿੱਤੇ ਆ ਤੇ ਉਹ ਜੀ ਪੈਸਾ ਧੇਲਾ ਅਸੀਂ ਆਪ ਲਾਇਆ ਹੈ।
ਅੱਛਾ।
ਹਾਂਜੀ।
ਅੱਛਾ, ਇਸ ਤੋਂ ਬਾਅਦ ਤਿੰਨ ਕਮਰੇ ਪਾਏ ਸੀਗੇ, ਉਹ ਤਿੰਨੋਂ ਕਮਰੇ ਫਿਰ ਅੱਡੋ ਅੱਡ ਤਿੰਨਾਂ ਮੁੰਡਿਆਂ ਨੂੰ ਦੇ ਦਿੱਤੇ?
ਤਿੰਨੇ ਮੁੰਡੇ ਵਿਆਹੇ ਆ ਜੀ, ਤਿੰਨੇ ਅੱਡੋ ਅੱਡ ਆ ਜੀ।
ਹੂੰ।
ਸਾਨੂੰ ਕੋਈ ਨਹੀਂ ਸਿਆਣਦਾ ਜੀ।
ਅੱਛਾ।
ਹਾਂਜੀ, ਤੇ ਸਾਨੂੰ ਬਸ ਆਹ ਪ੍ਰੋਬਲਮ ਆ ਵੀ ਅਸੀਂ ਕਮਰਾ ਪਾਉਣਾ ਏ, ਸਾਡੇ ਕੋਲ ਪੈਸੇ ਨਹੀਂ ਬਣਦੇ।
ਹੂੰ। ਹੂੰ। ਨਹੀਂ ਮਾਤਾ, ਇੱਕ ਗੱਲ ਇਹ ਵੀ ਹੈਗੀ ਆ ਨਾ ਵੀ ਉਹਨਾਂ ਕੋਲੇ ਵੀ ਤਾਂ ਇੱਕ ਇੱਕ ਕਮਰਾ ਹੀ ਰਹਿ ਗਿਆ ਹਨਾ, ਜੇਕਰ ਦੇਖੀਏ ਤਾਂ ਫਿਰ ਤੁਹਾਨੂੰ ਤਾਂ ਇੱਧਰ ਹੀ ਰਹਿਣਾ ਪੈਣਾ।
ਹਾਂਜੀ ਹਾਂਜੀ, ਸਾਨੂੰ ਆ ਜਗ੍ਹਾ ਆਈ ਆ ਜੀ, ਆ ਤਿੰਨ ਮਰਲੇ ਇੱਧਰ ਆਏ ਆ, ਸਾਨੂੰ ਇੱਧਰ ਪਾਉਣਾ ਅਸੀਂ ਕਮਰਾ।
ਹੂੰ।
ਹਾਂਜੀ।
ਜੀ। ਅੱਛਾ, ਹੁਣ ਇਹ ਕਮਰਾ ਜਿਹੜਾ ਹੈਗਾ, ਇਹ ਰਾਤ ਤੁਸੀਂ ਇੱਥੇ ਪਏ ਸੀ?
ਹਾਂਜੀ, ਮੈਂ ਇੱਥੇ ਰਾਤ ਆਟਾ ਗੁੰਨੀ ਜਾਂਦੀ ਸੀ ਤੇ ਮੇਰੇ ਆ ਬਾਲੇ ਆ ਕੇ ਵੱਜੇ, ਮੈਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਤੇ ਡਿੱਗ ਪਊਗਾ ਤੇ ਮੈਂ ਇੱਥੇ ਹੀ ਰੋਟੀ ਬਣਾਉਂਦੀ ਸੀ ਅੰਦਰੇ।
ਹੂੰ।
ਤੇ ਕੱਚਾ ਕੱਚਾ ਹੀ ਮੇਰਾ ਚੁੱਲ੍ਹਾ, ਚੁੱਲ੍ਹੇ ਤੇ ਹੀ ਮੈਂ ਰੋਟੀ ਬਣਾਉਂਦੀ ਸੀ। ਮੇਰੇ ਕੋਲੇ ਗੈਸ ਵੀ ਹੈ ਨਹੀਂਗਾ।
ਹੂੰ।
ਹਾਂਜੀ, ਗੈਸ ਚੁੱਲ੍ਹਾ ਵੀ ਹੈ ਨਹੀਂ।
ਜੀ।
ਹਾਂਜੀ।
ਅੱਛਾ ਮਾਤਾ, ਕਿੰਨਾ ਸਮਾਂ ਹੋ ਗਿਆ, ਪਹਿਲਾਂ ਇਹ ਦੱਸਿਓ ਕਿ ਤੁਸੀਂ ਪਹਿਲਾਂ ਕੀ ਕਰਦੇ ਰਹੇ, ਤੁਹਾਡੇ ਪਤੀ ਕੀ ਕਰਦੇ ਰਹੇ ਹੁਣ ਤੱਕ?
ਅਸੀਂ ਦਿਹਾੜੀ ਦੱਪਾ ਹੀ ਕਰਦੇ ਸੀ ਜੀ, ਸੀਰ ਸਾਂਝੀ ਲੈਂਦੇ ਸੀ।
ਹੂੰ।
ਹਾਂਜੀ, ਹੁਣ ਸੀਰਾਂ ਸੂਰਾਂ ਵਾਲਾ ਤਾਂ ਜੀ ਗਿਆ ਟਾਈਮ, ਜ਼ਿਮੀਂਦਾਰ ਕੰਮ ਲੈਂਦੇ ਆ ਥੰਦੈੜ ਕੇ, ਉਹ ਤੋਂ ਇੰਨਾ ਹੁੰਦਾ ਨਹੀਂ।
ਜੀ।
ਹਾਂਜੀ।
ਅੱਛਾ ਅੰਕਲ ਜੀ, ਇੰਨਾ ਸਮਾਂ ਪਹਿਲਾਂ ਤਾਂ ਇਹ ਦੱਸੋ ਕਿੰਨਾ ਸਮਾਂ ਜਿਹੜਾ ਤੁਸੀਂ ਸੀਰਾਂ ਦੇ ਵਿੱਚ ਜ਼ਿੰਦਗੀ ਬਤੀਤ ਕੀਤੀ ਹੈ?
ਜੀ, ਮੈਂ 20 ਸਾਲ ਲਾਏ ਪੂਰੇ।
ਅੱਛਾ।
ਹਾਂਜੀ, ਮੁੜ ਕੇ ਮੈਂ ਲੱਗ ਗਿਆ ਦਿਹਾੜੀ ਕਰਨ।
ਹੂੰ।
ਦਿਹਾੜੀ ਮੈਂ ਫੁੱਲ ਕਰਦਾ ਸੀਗਾ, ਮੁੜ ਕੇ ਮੈਂ ਬਿਮਾਰ ਹੋ ਗਿਆ।
ਹੂੰ।
ਤੇ ਹੁਣ ਮੈਥੋਂ ਕੰਮ ਨਹੀਂ ਹੁੰਦਾ ਪਿਆ।
ਅੱਛਾ, ਕੀ ਪ੍ਰੋਬਲਮ ਆ ਗਈ ਸੀ ਬਿਮਾਰ?
ਮੈਨੂੰ ਇਨਫੈਕਸ਼ਨ ਹੋ ਗਿਆ ਜੀ।
ਇਨਫੈਕਸ਼ਨ ਹੋ ਗਿਆ ਸੀ, ਪਿਸ਼ਾਬ ਦੀ ਸੀ।
ਜੀ।
ਹਾਂਜੀ।
ਅੱਛਾ, ਇੱਕੋ ਸਾਲ 20 20 ਸਾਲ ਆ ਜਿਹੜਾ ਇੱਕੋ ਘਰ ਦੇ ਲਾਏ ਜਾਂ ਅੱਡੋ ਅੱਡ ਘਰਾਂ ਦੇ ਲਾਏ?
ਤਿੰਨਾਂ ਘਰਾਂ ਦੇ ਲਾਏ ਸੀ, ਇੱਕ ਦੇ ਸੱਤ, ਕਿਸੇ ਦੇ ਤਿੰਨ, ਕਿਸੇ ਦੇ ਚਾਰ ਐਂ ਲਾਏ।
ਹੂੰ।
ਤੇ ਮੁੜ ਕੇ ਦਿਹਾੜੀ ਕਰਨ ਲੱਗ ਗਏ।
ਅੱਛਾ, ਇਹ ਦੱਸੋ ਕਿ ਅਲੱਗ-ਅਲੱਗ ਘਰਾਂ ਦੇ ਲਾਏ ਹੈਗੇ, ਕਿੰਨੀ ਕਿੰਨੀ ਪੈਲੀ ਆ ਜਿਹੜੀ ਉਹ ਸਾਂਭਦੇ ਰਹੇ ਹੈਗੇ ਆ ਤੁਸੀਂ?
ਇੱਕ ਘਰ ਦੇ ਜੀ 12 ਕਿੱਲੇ ਸੀ।
ਹੂੰ।
ਇੱਕ ਦੇ 20 ਕਿੱਲੇ ਸੀ।
ਹੂੰ।
ਇੱਕ ਦੇ 35 ਕਿੱਲੇ।
ਅੱਛਾ, 35 ਕਿੱਲੇ।
ਹਾਂ, ਤਿੰਨਾਂ ਘਰਾਂ ਦੇ ਹੀ ਮੈਂ ਲਾਏ।
ਅੱਛਾ, 35 ਕਿੱਲਿਆਂ ਵਾਲੇ ਤਾਂ ਕਾਫੀ ਸਰਦੇ ਪੁਰਦੇ ਬੰਦੇ ਹੋਣੇ ਆ। ਹੁਣ ਪਹੁੰਚ ਕੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਸਾਡੀ ਮਦਦ ਕੀਤੀ ਜਾਵੇ ਮਾੜੀ ਮੋਟੀ?
ਜੀ, ਕਿਹਾ ਸੀਗਾ।
ਹੂੰ।
ਮੈਂ ਕਿਹਾ ਪੈਸੇ ਵੀ ਮੋੜ ਦੂੰਗਾ, ਹੁਣ ਸਾਲ ਕੁ ਦਾ ਹੀ ਮੈਂ ਢਿੱਲਾ ਆਇਆ, ਪਹਿਲਾਂ ਮੈਂ ਠੀਕ ਸੀ।
ਹੂੰ।
ਉਹ ਮੁੜ ਕੇ ਮੈਨੂੰ ਜਵਾਬ ਦੇਤਾ, ਆਂਦਾ ਮੈਂ ਕਿ ਨੂੰਹ ਨੂੰ ਠੇਕਾ ਤਾਰਤਾ, ਮੈਂ ਉਹ ਕਰਤਾ।
ਹੂੰ।
ਬਾਹਰ ਆ ਬੰਦੇ ਉਹ।
ਅੱਛਾ।
ਹਾਂ, ਫਿਰ ਆ ਵਿਆਜੂ ਚੱਕ ਕੇ ਲਾਏ ਸੀ।
ਅੱਛਾ, ਨਹੀਂ ਕਿਤੇ ਨਾ ਕਿਤੇ ਐਂ ਜੇ ਨਹੀਂ ਲੱਗਦਾ ਵੀ ਜਿਨ੍ਹਾਂ ਦੇ ਲਈ ਉਮਰ ਭਰ ਕਮਾਈ ਹੈਗੀ, ਕਮਾਈ ਕੀਤੀ ਹੈਗੀ ਹੈ, ਕਿਉਂਕਿ ਤੁਸੀਂ ਕੰਮ ਕੀਤਾ ਫੇਰ ਹੀ ਕਿਤੇ ਨਾ ਕਿਤੇ ਜਾ ਕੇ ਆ ਜਿਹੜਾ ਵੀ ਬੰਦਾ ਇੱਥੋਂ ਤੀਕ ਪਹੁੰਚਦਾ ਹੈਗਾ, ਪੈਲੀ ਤਾਂ ਵਾਹੁੰਦੇ ਕਰਦੇ ਤਾਂ ਤੁਸੀਂ ਹੋਵੋਗੇ।
ਹਾਂਜੀ, ਨਹੀਂ ਬਾਲੀ ਬਾਲੀ ਨਹੀਂ ਮੈਂ ਵਾਹੁੰਦਾ ਸੀਗਾ, ਮੈਂ ਰੇਹ ਘੱਟੇ ਦਾ, ਘਾਹ ਘੂ ਕੱਢਣ ਦਾ, ਵੱਟਾਂ ਵੱਢਣ ਦਾ ਇਹ ਕਰਦਾ ਸੀ।
ਹੂੰ ਹੂੰ। ਨਹੀਂ, ਉਹੀ ਹੁੰਦਾ ਨਾ, ਸਾਰੇ ਦਾ ਸਾਰਾ ਕੰਮ ਤਾਂ ਤੁਹਾਡੇ ਸਿਰ ਹੀ ਪੈ ਜਾਂਦਾ।
ਹਾਂਜੀ ਹਾਂਜੀ।
ਅੱਛਾ।
ਤੇ ਉਹ ਮੈਂ ਕਿਹਾ ਨਹੀਂ ਸੁਣਦਾ, ਕੋਈ ਨਹੀਂ ਸੁਣਦਾ।
ਜੀ।
ਨਾ ਸਰਪੰਚ ਸੁਣਦਾ।
ਅੱਛਾ ਬੀਬੀ, ਮੇਰੀ ਗੱਲ ਸੁਣੋ, ਪਿੰਡ ਦੇ ਵਿੱਚ ਹੋਰ ਭਾਈਚਾਰਾ ਹੁੰਦਾ, ਪੰਚਾਇਤ ਹੁੰਦੀ, ਪੰਚਾਇਤ ਤੀਕ ਨਹੀਂ ਤੁਸੀਂ ਆਪਦੀ ਗੱਲਬਾਤ ਲੈ ਕੇ ਗਏ ਵੀ ਸਾਨੂੰ ਕੋਈ ਇੱਕ ਅੱਧਾ ਕੋਠਾ ਬਠਲਾ ਪਾ ਦੇਣ?
ਅਸੀਂ ਜੀ ਆਖਿਆ ਸੀਗਾ ਜਦੋਂ ਵੋਟਾਂ ਦਾ ਕਹਿਣ ਆਏ ਆ, ਅਸੀਂ ਕਿ ਨਾ ਸਾਡੇ ਲੈਟਰੀਨ ਆ, ਨਾ ਸਾਡੇ ਬਾਥਰੂਮ ਆ, ਵੀ ਸਾਡਾ ਕਮਰਾ ਵੀ ਉੱਤੇ ਡਿੱਗਦਾ, ਵੀ ਸਾਡੀ ਕੋਈ ਮਦਦ ਕਰੋ, ਵੀ ਅਸੀਂ ਕਮਰਾ ਪਾਉਣਾ, ਸਾਨੂੰ ਸਰਕਾਰ ਹੀ ਦਵਾ ਦਿਓ। ਤੇ ਉਹ ਪਹਿਲਾਂ ਵੋਟਾਂ 'ਚ ਕਹਿੰਦੇ ਰਹੇ ਦਵਾ ਦਿਆਂਗੇ, ਦਵਾ ਦਿਆਂਗੇ, ਮੁੜ ਕੇ ਜੀ ਸਾਡੀ ਕਿਸੇ ਨੇ ਸੁਣੀ ਨਹੀਂ।
ਅੱਛਾ, ਕੀ ਕਾਰਨ ਮੰਨਦੇ, ਕਿਉਂ ਨਹੀਂ ਸੁਣੀ?
ਹੁਣ ਵੀ ਅਸੀਂ ਤਾਂ ਦੋ ਤਿੰਨ ਵਾਰੀ ਕਿਹਾ, ਸਾਡਾ ਕਮਰਾ ਵੀ ਡਿੱਗਣ ਵਾਲਾ ਏ ਉੱਤੇ, ਆਹ ਛੱਤਾਂ ਤੇ, ਵੀ ਸਾਨੂੰ ਕੋਈ, ਅਸੀਂ ਆਪਦਾ ਕਮਰਾ ਪਾਉਣਾ ਏ, ਸਾਡੀ ਕੋਈ ਮਦਦ ਕਰ ਦਿਓ। ਹਾਂਜੀ, ਤੇ ਕਹਿ ਦਿੰਦੇ ਕਰ ਦਿਆਂਗੇ, ਕਰ ਦਿਆਂਗੇ, ਮੁੜ ਕੇ ਕੁਛ ਨਹੀਂ।
ਹੁਣ ਵੀ ਝਾੜੂ ਵਾਲੇ ਆਂਦੇ ਸੀ।
ਹਾਂਜੀ।
ਜੀ।
ਆਂਦੇ ਸੀ ਹੁਣ ਲਿਖਣ ਆਏ ਆ ਘਰ ਘਰ, ਤੇ ਮੁੜ ਕੇ ਕੋਈ ਨਹੀਂ ਆਇਆ।
ਜੀ।
ਕੋਈ ਨਹੀਂ ਆਇਆ ਲਿਖਣ।
ਸਾਨੂੰ ਤਾਂ ਕਹਿੰਦੇ ਸੀ ਅਸੀਂ
ਹਾਂ, ਲਿਖ ਕੇ ਲਿਜਾਵਾਂਗੇ ਤੇ ਲਾਜ਼ਮੀ ਸਹਾਇਤਾ ਕਰਾਂਗੇ, ਮੁੜ ਕੇ ਕੋਈ ਆਇਆ ਹੀ ਨਹੀਂ। ਮੁੜ ਕੇ ਫਿਰ ਅਸੀਂ ਚੁੱਪ ਕਰਕੇ, ਫਿਰ ਜਦੋਂ ਸੁਣਦੇ ਹੀ ਨਹੀਂ।
ਅੱਛਾ ਬੀਬੀ, ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਕੀਮ ਆ, ਪਹਿਲਾਂ ਇੰਦਰਾ ਗਾਂਧੀ ਆਵਾਸ ਯੋਜਨਾ ਸਕੀਮ ਸੀਗੀ, ਉਸ ਸਕੀਮ ਦੇ ਤਹਿਤ ਆ ਜਿਹੜਾ ਕੋਠਿਆਂ ਦੇ ਪੈਸੇ ਆਉਂਦੇ ਹੈਗੇ ਆ, ਤੁਹਾਨੂੰ ਨਹੀਂ ਕਿਸੇ ਨੇ ਕਿਹਾ ਹੈਗਾ ਵੀ ਅਸੀਂ ਉਸ ਕੋਠਿਆਂ ਦੇ ਪੈਸੇ ਆ ਜਿਹੜੇ ਤੁਹਾਨੂੰ ਦਵਾ ਦਿਆਂਗੇ?
ਨਹੀਂ ਜੀ, ਸਾਨੂੰ ਕਿਸੇ ਨੇ ਨਹੀਂ ਕਿਹਾ ਜੀ।
ਜੀ।
ਨਹੀਂ।
ਹਾਂਜੀ।
ਕਿਸੇ ਨੇ ਨਹੀਂ ਜੀ ਕਿਹਾ।
ਅੱਛਾ, ਪੰਚਾਇਤ ਨੂੰ ਨਹੀਂ ਤੁਸੀਂ ਕਿਹਾ ਵੀ ਸਾਡੇ ਫਾਰਮ ਭਰ ਦਿਓ?
ਕਿਹਾ ਸੀਗਾ ਜੀ, ਕਿਸੇ ਨੇ ਨਹੀਂ ਸੁਣੀ।
ਦੋ ਤਿੰਨ ਵਾਰੀ ਅਸੀਂ ਕਿਹਾ ਜੀ, ਸਾਨੂੰ ਕਹਿੰਦੇ ਅਸੀਂ ਫੋਟੋ ਲਾ ਕੇ ਲੈ ਜਾਂਗੇ, ਆਵਾਂਗੇ, ਲਿਖਣ ਆਵਾਂਗੇ। ਨਰੇਗਾ ਵਾਲਿਆਂ ਨੂੰ ਵੀ ਕਿਹਾ ਸੀ, ਉਹ ਵੀ ਕਹਿੰਦੇ ਅਸੀਂ ਲਿਖ ਕੇ ਲੈ ਕੇ ਜਾਵਾਂਗੇ ਘਰੇ, ਫੋਟੋ ਲਾ ਕੇ ਲਿਜਾਵਾਂਗੇ। ਆਹ ਮੁੰਡਾ ਵਿਚਾਰਾ ਸਾਡੀ ਮਦਦ ਇਹ ਕਰਦਾ ਏ, ਇਹਨੇ ਜਾ ਸੱਦਿਆ ਏ ਤੁਹਾਨੂੰ ਤੇ ਜੀ ਆਹ ਸਾਡਾ ਹੁਣ ਚ ਲਿਖਿਆ ਜਾਊਗਾ, ਕਿਤੇ ਕੋਈ ਮਿਲ ਜੂਗਾ ਤਾਂ।
ਜੀ।
ਤੇ ਹਾਂਜੀ, ਕੋਈ ਨਹੀਂ ਲਿਖਣ ਆਇਆ।
ਜੀ। ਅੱਛਾ ਮਾਤਾ, ਕੋਈ ਤੁਹਾਡੇ ਏਰੀਏ ਦਾ ਐਮਐਲਏ ਜਾਂ ਉਹਨਾਂ ਤੀਕ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਦੇ? ਵੋਟਾਂ ਲੈਣ ਤਾਂ ਆਏ ਹੋਣੇ ਆ।
ਹਾਂਜੀ, ਵੋਟਾਂ ਲੈਣ ਆਉਂਦੇ ਸੀ, ਅਸੀਂ ਪਿੰਡ ਦਿਆਂ ਨੂੰ ਹੀ ਦਿੰਦੇ ਆ ਵੋਟਾਂ, ਤੇ ਉਹਨਾਂ ਤੀਕਰ ਤਾਂ ਅਸੀਂ ਨਹੀਂ ਗਏ ਜੀ।
ਅੱਛਾ।
ਹਾਂਜੀ।
ਅੱਛਾ ਅੰਕਲ ਜੀ, ਤੁਹਾਡੇ ਇੱਧਰ ਐਮਐਲਏ ਤੀਕ ਨਹੀਂ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਉਹਨੇ ਸੁਣੀ ਨਹੀਂ ਗੀ ਉਹਨੇ ਵੀ।
ਅੱਛਾ।
ਹਾਂ, ਜਿਹੜਾ ਪਹਿਲਾਂ ਡਾਕਟਰ ਜਗਜੋਤ ਸੀ, ਉਹਨੂੰ ਵੀ ਕਿਹਾ ਸੀਗਾ, ਉਹ ਵੀ ਆਂਦਾ ਕਰੂੰਗਾ, ਮੁੜ ਮੈਂ ਮੇਰੇ ਹੱਥ ਪਵਾ ਦਿਓ ਸਿੰਘਾਂ ਨੂੰ। ਮੁੜ ਕੇ ਉਹਨੇ ਵੀ ਨਹੀਂ ਬਾਤ ਪੁੱਛੀ। ਮਾੜੇ ਦੀ ਤਾਂ ਕੋਈ ਨਹੀਂ ਸੁਣਦਾ, ਤਕੜੇ ਦੀ ਸੁਣਦੇ ਆ।
ਅੱਛਾ, ਇਹ ਤਾਂ ਕਹਿੰਦੇ ਸੀਗੇ ਵੀ ਕੰਮੀਆਂ ਦੇ ਵਿਹੜੇ ਦੀ ਗੱਲ ਕਰਾਂਗੇ ਅਸੀਂ, ਗਰੀਬਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਊਗਾ ਜਦੋਂ ਮਾਨ ਸਰਕਾਰ ਬਣ ਗਈ, ਭਗਵੰਤ ਮਾਨ ਬਣ ਗਿਆ। ਕੋਈ ਬਦਲਾਅ ਆਇਆ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਆਇਆ। ਇਹਦਾ 2500 ਪੈਨਸ਼ਨ ਦਾ ਵੀ ਕਹਿੰਦੇ ਸੀ, ਉਹੀ 1500 ਮਿਲਦਾ। ਹਾਂਜੀ।
ਅੱਛਾ ਮਾਤਾ, ਤੁਹਾਨੂੰ ਜਿਹੜੀ ਪਹਿਲਾਂ ਕਣਕ ਮਿਲਦੀ ਹੁੰਦੀ ਸੀ 2 ਰੁਪਏ ਕਿਲੋ, ਮਿਲ ਰਹੀ ਹੈ ਤੁਹਾਨੂੰ?
ਹਾਂਜੀ ਹਾਂਜੀ, ਉਹ ਨਹੀਂ ਮਿਲਦੀ ਜੀ ਸਾਨੂੰ, ਆ ਜਿਹੜੀ 5 ਕਿਲੋ ਆਉਂਦੀ ਉਹ ਮਿਲਦੀ ਹੈ।
ਅੱਛਾ, ਮਹੀਨੇ ਦੀ 10 ਕਿਲੋ ਮਿਲਦੀ ਹੈ?
ਹਾਂਜੀ ਹਾਂਜੀ।
ਪਹਿਲਾਂ ਕਿੰਨੀ ਮਿਲਦੀ ਸੀਗੀ?
ਪਹਿਲਾਂ ਸੀ ਸਾਨੂੰ 30 ਕਿਲੋ ਦਾ ਗੱਟਾ ਸੀ, ਚਾਰ ਗੱਟੇ ਮਿਲਦੇ ਸੀ ਚਾਰਾਂ ਜੀਆਂ ਦੇ। ਹੁਣ ਸਾਨੂੰ ਬਸ 60 ਕਿਲੋ, 45 ਕਿਲੋ ਇੰਨੀ ਮਿਲਦੀ ਚਾਰਾਂ ਜੀਆਂ ਦੀ। ਹਾਂਜੀ।
ਅੱਛਾ, ਹੁਣ ਘਟਾਤੀ ਇਹਨਾਂ ਨੇ?
ਹਾਂਜੀ, 5 ਕਿਲੋ ਕਰਤੀ।
ਅੱਛਾ, ਬਿੱਲ ਆਉਂਦਾ ਜੀ ਤੁਹਾਨੂੰ?
ਬਿੱਲ ਆਉਂਦਾ ਜੀ, 5000 ਆਇਆ ਪਿਆ।
5000 ਆਇਆ ਜੀ ਬਿੱਲ।
ਹਾਂਜੀ।
ਨਹੀਂ, ਸਰਕਾਰ ਤਾਂ ਕਹਿੰਦੀ ਬਿੱਲ ਮਾਫ ਕਰਤੇ ਅਸੀਂ।
ਸਾਨੂੰ ਤਾਂ ਫਿਰ 5000 ਆ ਗਿਆ।
5000 ਆਇਆ ਪਿਆ ਜੀ।
ਹਾਂਜੀ।
ਜੀ। ਅੱਛਾ ਮਾਤਾ, ਕਹਿ ਦਿੰਦੇ ਅਕਸਰ ਵੀ ਕੋਈ ਏਸੀ ਵਗੈਰਾ ਤਾਂ ਨਹੀਂ ਲੱਗਿਆ, ਕੋਈ ਹੀਟਰ ਵਗੈਰਾ?
ਨਹੀਂ ਜੀ, ਨਹੀਂ ਜੀ, ਕੁਛ ਨਹੀਂ ਗਾ, ਮੈਂ ਤਾਂ ਚੁੱਲ੍ਹੇ ਤੇ ਹੀ ਕਰਦੀ ਹਾਂ ਜੀ ਕੰਮ।
ਹੂੰ।
ਹਾਂਜੀ।
ਆਵੇ ਬਾਲਣ ਪਿਆ
ਆਵੇ ਬਾਲਣ ਹੀ ਮਚਾਉਣੀ ਆ ਜੀ, ਮੈਂ ਤਾਂ ਚੁੱਲ੍ਹੇ ਤੇ ਹੀ ਬਣਾਉਣੀ ਆ। ਅੰਦਰ ਵੀ ਮੈਂ ਤਾਂ ਸਿਆਲਾਂ 'ਚ ਅੰਦਰ ਵੀ ਆਪਦੀ ਚੁੱਲ੍ਹੇ ਤੇ ਹੀ ਬਣਾਉਣੀ ਆ ਰੋਟੀ ਜੀ।
ਸਾਹ ਦੀ ਸ਼ਿਕਾਇਤ ਆ ਨਾ।
ਹੂੰ।
ਮੈਨੂੰ ਸਾਹ ਦੀ ਸ਼ਿਕਾਇਤ ਆ ਜੀ। ਹਾਂਜੀ।
ਅੱਛਾ ਮਾਤਾ, ਇਹ ਦੱਸਿਓ ਕਿ ਆਖਰ ਦੇ ਉੱਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਅਸੀਂ ਜੀ ਆਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਇੰਨੀ ਕੁ ਮਦਦ ਕਰ ਦੇਣ, ਸਾਡਾ ਕਮਰਾ ਪਾ ਦੇਣ ਜੀ।
ਜੀ।
ਹਾਂਜੀ।
ਹਾਂਜੀ, ਹੋਰ ਆਪਾਂ ਨੂੰ
ਅੱਛਾ, ਤੁਹਾਨੂੰ ਹੋਰ ਕੋਈ ਵੀ ਕੋਈ ਕੁਝ ਨਹੀਂ
ਨਹੀਂ ਜੀ ਕੋਈ।
ਨਹੀਂ ਜੀ, ਹੋਰ ਸਾਨੂੰ ਹਾਂਜੀ ਹਾਂਜੀ,
ਚਾਹੀਦਾ, ਇਕੱਲਾ ਕਮਰਾ ਪਾ ਜਾਣਾ ਇੱਕ?
ਹਾਂਜੀ, ਇੱਕ ਕਮਰਾ ਤੇ ਇੱਕ ਬਿੱਲ ਜੀ 5000 ਰੁਪਈਆ,
ਕਮਰਾ ਸਾਨੂੰ ਜੀ ਵੀ ਆ ਮੋਹ ਜਾਂ ਮਾਫ ਹੋ ਜੀ।
ਹੂੰ
ਉਹਦਾ ਹੱਲ ਬਸ, ਹੋਰ ਕੋਈ।
ਹੂੰ। ਜਾਂ ਸਰਕਾਰੀ ਸਹਾਇਤਾ ਹੋ ਜੇ ਜਾਂ ਕੋਈ ਲੋਕ ਕਰ ਦੇਣ।
ਹਾਂਜੀ ਹਾਂਜੀ ਹਾਂਜੀ, ਬਸ ਸਾਨੂੰ ਆਹੀ ਮਿਹਨਤੀ ਹੈ ਜੀ ਸਾਡੀ।
ਆਹ ਹੀ ਆ, ਹੋਰ ਨਹੀਂ ਕੋਈ।
ਜੀ। ਸੋ ਦੋਸਤੋ, ਦੇਖ ਸਕਦੇ ਹੋ ਅਕਸਰ ਇਹ ਗੱਲ ਪ੍ਰਚਾਰੀ ਜਾਂਦੀ ਆ ਕਿ ਜਿਹੜਾ ਜਿੰਨੀ ਜ਼ਿਆਦਾ ਮਿਹਨਤ ਕਰਦਾ ਬਈ ਉਹ ਬੰਦਾ ਭੁੱਖਾ ਨਹੀਂ ਮਰਦਾਗਾ ਤੇ ਉਹ ਬੰਦੇ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ ਗੀ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਸੀਰੀ ਤੋਂ ਬਿਨਾਂ ਜਿਹੜਾ, ਜੇਕਰ ਇੱਕ ਸੀਰੀ ਦੀ ਜ਼ਿੰਦਗੀ ਦੇਖਣੀ ਹੋਵੇ, ਉਹਦੀ ਮਿਹਨਤ ਆ ਜਿਹੜੀ ਸਵੇਰ 6 ਵਜੇ ਤੋਂ ਸ਼ੁਰੂ ਹੋ ਜਾਂਦੀ, ਕਈ ਵਾਰੀ 5 ਵਜੇ ਤੋਂ ਸ਼ੁਰੂ ਹੋ ਜਾਂਦੀ ਆ ਤੇ ਕਈ ਵਾਰੀ ਰਾਤ ਦੀਆਂ ਦਿਹਾੜੀਆਂ ਵੀ ਆ ਜਿਹੜੀਆਂ ਪਾਣੀ ਵਾਲੀਆਂ ਉਹਨੂੰ ਲਾਉਣੀਆਂ ਪੈਂਦੀਆਂ। ਤੇ ਸੀਰੀ ਤੋਂ ਵੱਧ ਕੇ ਕੋਈ ਵੀ ਬੰਦਾ ਜਿਹੜਾ ਮਿਹਨਤੀ ਨਹੀਂ ਹੋ ਸਕਦਾਗਾ। ਪਰ ਇਸ ਬਜ਼ੁਰਗ ਨੇ ਆ ਜਿਹੜਾ ਆਪਦੀ ਜ਼ਿੰਦਗੀ ਦੇ 20 ਸਾਲ ਆ ਜਿਹੜੇ ਉਹ ਸੀਰ ਦੇ ਵਿੱਚ ਬਤੀਤ ਕੀਤੇ ਆ। ਪਰ ਅੱਜ ਇਸ ਟਾਈਮ ਤਰਾਸਦੀ ਇਹ ਹੈਗੀ ਆ ਕਿ ਇੱਕ ਕੋਠਾ ਤੇ ਉਹ ਵੀ ਡਿੱਗ ਪਿਆ ਤੇ ਲੋਕਾਂ ਨੂੰ ਅਪੀਲ ਕਰ ਰਹੇ ਹੈਗੇ ਆ ਕਿ ਕਿਤੇ ਨਾ ਕਿਤੇ ਉਹ ਸਾਡੀ ਬਾਂਹ ਫੜਨ ਜਾਂ ਫਿਰ ਕੋਈ ਨਾ ਕੋਈ ਸਰਕਾਰੀ ਸੰਸਥਾ ਜਾਂ ਕੋਈ ਕਹਿ ਦਈਏ ਵੀ ਕੋਈ ਇਹਨਾਂ ਨੂੰ ਉਸ ਤਰ੍ਹਾਂ ਦਾ ਡੀਸੀ ਸਾਹਿਬ ਤੋਂ ਰਿਲੀਫ ਫੰਡ ਮਿਲ ਜੇ, ਇਸ ਕਰਕੇ ਇਹ ਵੀਡੀਓ ਬਣਾ ਰਹੇ ਆ, ਜਾਂ ਫਿਰ ਕੋਈ ਸੰਸਥਾ ਇਹਨਾਂ ਦਾ ਇੱਕ ਕਮਰਾ ਹੀ ਆ ਜਿਹੜਾ ਉਹ ਖੜਾ ਕਰ ਜੇ। ਇਸ ਕਰਕੇ ਕਿਤੇ ਨਾ ਕਿਤੇ, ਕਿਉਂਕਿ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਆ ਤੇ ਉਹਨਾਂ ਵਿੱਚ ਬਹੁਤ ਸਾਰੇ ਲੋਕ ਸੇਵਾ ਭਾਵਨਾ ਵਾਲੇ ਵੀ ਆ, ਕਿਤੇ ਨਾ ਕਿਤੇ ਉਮੀਦ ਕਰਦੇ ਵੀ ਇਹਨਾਂ ਦੀ ਗੱਲਬਾਤ ਆ ਜਿਹੜੀ ਉਹ ਅਗਾਂਹ ਪਹੁੰਚੂਗੀ ਤੇ ਇਹਨਾਂ ਦੀ ਆ ਜਿਹੜੀ ਕਿਤੇ ਨਾ ਕਿਤੇ ਜੋ ਇਹ ਅਪੀਲ ਕਰ ਰਹੇ ਹੈਗੇ ਉਸ ਦੇ ਉੱਤੇ ਕੋਈ ਅਮਲ ਵੀ ਕਰਨ ਵਾਲੇ ਹੋਣਗੇ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।